ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤਿਨਾਂ ਦਾ ਕੋਟਾਨ ਕੋਟਾਨ ਧੰਨਵਾਦ। ਪਾਤਸ਼ਾਹ ਦਾ ਹਰੇਕ ਸਵਾਸ ਦੇ ਨਾਲ ਸ਼ੁਕਰਾਨਾ ਕਰੀਏ, ਧੰਨਵਾਦ ਕਰੀਏ, ਤਾਂ ਵੀ ਥੋੜ੍ਹਾ ਹੈ, ਜਿਹੜੇ ਸਾਨੂੰ ਅੰਮ੍ਰਿਤ ਵੇਲੇ ਆਪਣੇ ਚਰਨਾਂ ਦੇ ਵਿੱਚ ਜੁੜ ਮਿਲ ਕੇ ਬਹਿਣ ਦਾ ਸਮਾਂ ਬਖਸ਼ਦੇ ਹਨ। ਗੁਰੂ ਸਾਹਿਬ ਜੀ ਦੀਨਾਂ ਤੇ ਦਇਆ ਕਰਨ ਵਾਲੇ ਹਨ, ਸਭਨਾਂ ਦਾ ਭਲਾ ਮੰਗਣ ਵਾਲੇ ਹਨ, ਸਭਨਾਂ ਦਾ ਭਲਾ ਕਰਨ ਵਾਲੇ ਹਨ। ਪਰ ਗੁਰਬਾਣੀ 'ਚ ਮਹਾਰਾਜ ਨੇ ਵੀ ਕਿਹਾ ਵੀ ਬਿਨਾਂ ਭਾਗਾਂ ਤੋਂ ਸੰਗਤ ਨਹੀਂ ਮਿਲਦੀ। ਜੇ ਸੰਗਤ ਕਰ ਰਹੇ ਹੋ ਤੇ ਭਾਗ ਚੰਗਿਆਂ ਦੀ ਨਿਸ਼ਾਨੀ ਹੈ। ਕਰਮਾਂ ਤੋਂ ਬਿਨਾਂ ਮਨੁੱਖ ਸੰਗਤ ਨਹੀਂ ਕਰ ਸਕਦਾ। ਕਿੰਨੀ ਵੱਡੀ ਦੁਨੀਆ ਜੀ, ਕਿੰਨਾ ਵੱਡਾ ਸੰਸਾਰ ਹੈ, ਪਰ ਉਂਗਲਾਂ ਤੇ ਗਿਣੇ ਜਾ ਸਕਦੇ ਹਨ ਜਿਹੜੇ ਅੰਮ੍ਰਿਤ ਵੇਲੇ ਗੁਰੂ ਚਰਨਾਂ ਵਿੱਚ ਹਾਜ਼ਰ ਹੁੰਦੇ ਹੈ, ਜਿਹੜੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਉਂਦੇ ਹੈ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਹਨ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਹੋ ਗਿਆ ਭਾਈ, ਉੱਠ ਕੇ ਸੱਚੇ ਨਾਮ ਦੀ ਵਡਿਆਈ, ਸੱਚੇ ਨਾਮ ਨਾਲ ਸਾਂਝ ਪਾਓ, ਸੱਚੇ ਦੀਆਂ, ਪ੍ਰਮਾਤਮਾ ਦੀਆਂ ਵਡਿਆਈਆਂ ਸਿਫਤਾਂ ਗਾਓ। ਹੁਣ ਸਿਧਾਂਤ ਗੁਰਬਾਣੀ ਦਾ ਸਭਨਾਂ ਲਈ ਸਾਂਝਾ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਧੰਨਵਾਦ ਗੁਰੂ ਸਾਹਿਬ ਜੀ ਦਾ ਹੈ, ਮਹਾਰਾਜ ਨੇ ਸਾਨੂੰ ਜੇਕਰ ਆਪਣੇ ਚਰਨਾਂ 'ਚ ਬਿਠਾ ਲਿਆ, ਸਾਰੀ ਦੁਨੀਆ ਨਹੀਂ ਬਹਿੰਦੀ। ਸਾਰੀ ਦੁਨੀਆ, ਸਾਰੇ ਸੰਸਾਰ ਦੇ ਲੋਕ ਗੁਰੂ ਚਰਨਾਂ 'ਚ ਹਾਜ਼ਰੀ ਨਹੀਂ ਲਵਾ ਸਕਦੇ। ਜੇ ਆਪਾਂ ਲਵਾ ਰਹੇ ਹਾਂ ਤੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰੀਏ, ਕੋਟਾਨ ਕੋਟਾਨ ਧੰਨਵਾਦ ਕਰੀਏ ਜੀ। ਹਰੇਕ ਸਾਹ ਨਾਲ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਹੀਏ ਤੇ ਸਾਹ ਘਟ ਜਾਣਗੇ, ਸ਼ੁਕਰਾਨਾ ਪੂਰਾ ਨਹੀਂ ਹੋਏਗਾ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸ਼ਰਾਮ। ਸੁਖਮਨੀ ਸਾਹਿਬ ਜੀ ਦੀ ਦੂਸਰੀ ਅਸ਼ਟਪਦੀ ਦੀਆਂ ਦੋ ਪੌੜੀਆਂ ਆਪਾਂ ਸਰਵਣ ਕਰ ਚੁੱਕੇ ਹਾਂ। ਜਿਵੇਂ ਕੱਲ੍ਹ ਆਪਾਂ ਸਰਵਣ ਕੀਤਾ ਸੀ ਵੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਥਨ ਕਰਦੇ ਹਨ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ।
ਸੰਸਾਰ ਦੇ ਵਿੱਚ ਸੁਖੀ ਪਾਤਸ਼ਾਹ ਕਹਿੰਦੇ ਉਹੀ ਹੀ ਹੈ ਜਿਹਦੇ ਕੋਲ ਨਾਮ ਧਨ ਹੈ। ਜਿਹਦੇ ਕੋਲ ਨਾਮ ਦਾ ਖਜ਼ਾਨਾ ਹੈ, ਉਹ ਸੁਖੀ ਹੈ। ਸੰਸਾਰ 'ਚ ਪਾਤਸ਼ਾਹ ਕਹਿੰਦੇ ਭਾਵੇਂ ਰਾਜਾ ਹੈ, ਭਾਵੇਂ ਮਹਾਰਾਜਾ ਹੈ, ਭਾਵੇਂ ਫਕੀਰ ਹੈ, ਭਾਵੇਂ ਗਰੀਬ ਹੈ, ਭਾਵੇਂ ਪਰਜਾ ਹੈ, ਕੋਈ ਵੀ ਹੈ, ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ, ਬਿਨਾਂ ਨਾਮ ਤੋਂ ਕੋਈ ਵੀ ਸੁਖੀ ਨਹੀਂ। ਜਿਹਦੇ ਕੋਲ ਨਾਮ ਹੈ, ਸੁਖੀ ਬਸ ਉਹੀ ਹੋਈ ਹੈ। ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਗੁਰਬਾਣੀ ਦੇ ਵਿੱਚ ਪਾਤਸ਼ਾਹ ਨੇ ਮਨੁੱਖ ਨੂੰ ਸਮਝਾਉਣ ਵਾਸਤੇ ਭਾਂਤ ਭਾਂਤ ਦੀਆਂ ਉਦਾਹਰਨਾਂ ਦਿੱਤੀਆਂ। ਨਾਮ ਜਪਣਾ ਵੀ ਜ਼ਰੂਰੀ ਹੈ, ਬਾਣੀ ਪੜ੍ਹਨੀ ਵੀ ਜ਼ਰੂਰੀ ਹੈ, ਸੇਵਾ ਕਰਨੀ ਵੀ ਜ਼ਰੂਰੀ ਹੈ। ਇਹ ਨਹੀਂ ਵੀ ਆਪਾਂ ਜੇ ਸੇਵਾ ਕਰਦੇ ਤੇ ਨਾਮ ਨਾ ਜਪੀਏ। ਸੇਵਾ ਕਰਾਂਗੇ ਤੇ ਸਿਮਰਨ ਤਾਂ ਹੋਏਗਾ। ਜਿਹੜਾ ਮਨੁੱਖ ਸੇਵਾ ਕਰਦਾ ਹੈ ਨਾ, ਗੁਰਸਿੱਖ ਮਾਈ ਭਾਈ ਸੇਵਾ ਕਰਦਾ ਹੈ, ਉਹਦੇ ਮਨ 'ਚ ਨਿਰਮਾਣਤਾ ਆਉਂਦੀ ਹੈ ਤੇ ਨਿਰਮਾਣਤਾ ਦੇ ਵਿੱਚੋਂ ਹੀ ਸਿਮਰਨ ਨਿਕਲਣਾ ਹੈ। ਜਿਵੇਂ ਆਪਣੇ ਸਿੱਖ ਧਰਮ ਦਾ ਸਿਧਾਂਤ ਹੈ ਨਾ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪੋਹਲ ਤਿਆਰ ਕਰਨੀ ਸੀ ਤੇ ਸਭ ਤੋਂ ਪਹਿਲਾਂ ਭਾਈ ਦਇਆ ਚੰਦ ਜੀ ਨਿਕਲੇ, ਉੱਠੇ ਭਾਈ ਦਇਆ ਰਾਮ ਜੀ। ਦਇਆ ਰਾਮ ਤੋਂ ਬਾਅਦ ਧਰਮ ਚੰਦ ਆਏ। ਪਾਤਸ਼ਾਹ ਕਹਿੰਦੇ ਸਾਡਾ ਖਾਲਸਾ ਪੰਥ ਜਿਹੜਾ ਹੈ, ਮੇਰੇ ਖਾਲਸੇ ਪੰਥ ਵਿੱਚ ਪਹਿਲਾਂ ਦਇਆ ਹੋਏਗੀ, ਫਿਰ ਧਰਮੀ ਬਣੇਗਾ ਉਹ। ਜੇ ਦਇਆ ਨਹੀਂ, ਫਿਰ ਧਰਮੀ ਨਹੀਂ ਬਣੇਗਾ। ਅੱਜ ਵੀ ਸੰਸਾਰ 'ਚ ਵੇਖੋ, ਜਿਹੜੇ ਮਨੁੱਖ ਦੇ ਅੰਦਰ ਦਇਆ ਨਹੀਂ ਜੀ, ਉਹ ਧਰਮੀ ਨਹੀਂ ਹੈ। ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਦਾ ਪੁੱਤ ਹੈ ਤੇ ਦਇਆ ਮਾਂ ਹੈ। ਜੇ ਕਹਿੰਦੇ ਮਾਂ ਨਹੀਂ ਤੇ ਫਿਰ ਬੱਚਾ ਕਿੱਥੋਂ, ਪੁੱਤ ਕਿੱਥੋਂ? ਜੇ ਮਾਂ ਹੈ ਤੇ ਬੱਚਾ ਹੈ ਨਾ। ਜੇ ਦਇਆ ਹੈ ਤੇ ਧਰਮ ਹੈ, ਜੇ ਦਇਆ ਨਹੀਂ ਫਿਰ ਧਰਮ ਨਹੀਂ ਹੈ। ਤੇ ਦਇਆ ਜਿਹੜੀ ਹੈ ਨਿਰਮਾਣਤਾ ਵਿੱਚੋਂ ਪੈਦਾ ਹੁੰਦੀ ਹੈ। ਮਨ 'ਚ ਨਿਰਮਾਣਤਾ ਹੋਵੇ, ਮਨ 'ਚ ਨਿਮਰਤਾ ਹੋਵੇ, ਤੇ ਨਿਮਰਤਾ ਗੁਰਮੁਖੋ ਸੇਵਾ ਕੀਤਿਆਂ ਆਉਂਦੀ ਹੈ। ਸੇਵਾ ਕਰਾਂਗੇ, ਮਨ 'ਚ ਨਿਰਮਾਣਤਾ, ਫਿਰ ਸਿਮਰਨ ਹੈ। ਤੇ ਪਾਤਸ਼ਾਹ ਫਰਮਾਉਂਦੇ ਨੇ ਵੀ ਹਰੀ ਦੇ, ਪਰਮਾਤਮਾ ਭਗਵਾਨ ਦੇ ਸਿਮਰਨ ਤੋਂ ਬਿਨਾਂ ਜੱਗ ਦੁਖੀ ਹੈ, ਕੋਈ ਵੀ ਸੁਖੀ ਨਹੀਂ ਹੋਇਆ। ਅਗਲੀ ਪੌੜੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਥਨ ਕਰਦੇ ਹਨ, ਛੂਟਤ ਨਹੀਂ ਕੋੜ ਲੱਖ ਬਾਹੀ। ਕਰੋੜਾਂ ਬਾਹਾਂ ਹੋਣ ਮਨੁੱਖ ਦੇ ਕੋਲ ਤੇ ਤਾਂ ਵੀ ਜਮਾਂ ਦੀ ਫੰਦੀ ਤੋਂ ਬਚ ਨਹੀਂ ਜੇ ਸਕਦਾ। ਪਾਤਸ਼ਾਹ, ਕਰੋੜਾਂ ਬਾਹਾਂ ਕਿਵੇਂ ਹੁੰਦੀਆਂ ਨੇ? ਬੰਦੇ ਦੀ ਦੋ ਹੀ ਬਾਹਾਂ ਨੇ, ਹਰੇਕ ਮਨੁੱਖ ਦੇ ਦੋ ਬਾਹਾਂ ਹੁੰਦੀਆਂ ਨੇ, ਪਰ ਕਰੋੜਾਂ ਬਾਹਾਂ ਕਿਵੇਂ ਹੋ ਗਈਆਂ? ਕਰੋੜਾਂ ਬਾਹਾਂ ਹੋ ਗਈਆਂ ਵੀ ਤੇਰੀ ਜਾਣ ਪਹਿਚਾਣ ਜਗਤ ਵਿੱਚ ਇੰਨੀ ਹੋਈ।
ਲੋਕ ਤੇਰੇ ਨਾਲ ਇੰਨੇ ਕਰੋੜਾਂ ਲੋਕ ਜੁੜੇ ਹੋਣ, ਜਿਵੇਂ ਤੂੰ ਕਵੇਂ ਉੱਦਾਂ ਕਰਦੇ ਹੋਣ, ਤੇਰੇ ਪਿੱਛੇ ਤੁਰਦੇ ਹੋਣ। ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਕਥਨ ਕਰਦੇ ਨੇ, ਪਾਤਸ਼ਾਹ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਚਾਰ ਯੁੱਗਾਂ ਦੀ ਉਮਰ ਬੰਦਾ ਭੋਗੇ ਤੇ 10 ਗੁਣਾ ਮਹਾਰਾਜ ਕਹਿੰਦੇ ਹੋਰ ਹੋ ਜਾਵੇ, ਭਾਵ ਕਿ 40 ਯੁੱਗ ਉਮਰ ਹੋ ਜੇ ਮਨੁੱਖ ਦੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, 40 ਯੁੱਗਾਂ ਦੀ ਉਮਰ ਹੋ ਜਾਵੇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲਿਆ ਸਭ ਕੋਈ। ਸਾਰੀ ਸ੍ਰਿਸ਼ਟੀ ਤੇ ਉਹਦਾ ਨਾਮ ਚੱਲਦਾ ਹੋਏ, ਸਾਰੀ ਦੁਨੀਆ ਉਹਨੂੰ ਜਾਣਦੀ ਹੋਏ, ਜਿੱਧਰ ਨੂੰ ਤੁਰੇ ਪਿੱਛੇ ਲੱਗ ਕੇ ਲੋਕ ਤੁਰ ਪੈਣ, ਜਿੱਦਾਂ ਕਹੇ ਦੁਨੀਆ ਉੱਦਾਂ ਕਰੇ, ਦੁਨੀਆ ਪਾਣੀ ਭਰੇ ਉਹਦਾ। ਤੇ ਪਾਤਸ਼ਾਹ ਕਹਿੰਦੇ ਨੇ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਨਾਮ ਨਾ ਚੰਗਾ ਰਖਾਵੇ, ਭਾਵ ਕਿ ਦੁਨੀਆ ਦੇ ਵਿੱਚ ਕੰਮ ਇੱਦਾਂ ਦੇ ਕਰੇ, ਲੋਕ ਕਹਿਣ ਵੀ ਇਹਦੇ ਵਰਗਾ ਬੰਦਾ ਹੀ ਕੋਈ ਨਹੀਂ, ਇਹ ਬੰਦਾ ਵਧੀਆ ਜੀ, ਇਹ ਬੰਦਾ ਚੰਗਾ ਹੈ। ਸੋਭਾ ਖੱਟੇ ਜਗਤ ਵਿੱਚੋਂ, ਦੁਨੀਆ ਦੇ ਲੋਕ ਸੋਭਾ ਕਰਦੇ ਹੋਣ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਦੁਨੀਆ ਦੇ ਲੋਕ ਜਸ ਵੀ ਕਰਦੇ ਹੋਣ, ਸੋਭਾ ਵੀ ਕਰਦੇ ਹੋਣ, ਪਰ ਜੇ ਪਰਮਾਤਮਾ ਨਾਲ ਨਹੀਂ ਜੁੜਿਆ, ਜੇ ਨਾਮ ਨਾਲ ਨਹੀਂ ਜੁੜਿਆ, ਤਾਂ ਪਾਤਸ਼ਾਹ ਕਹਿੰਦੇ ਹਨ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇਈ। ਜਿਵੇਂ ਕੋਈ ਮਨੁੱਖ ਦੀ ਕੋਈ ਵਾਤ ਨਾ ਪੁੱਛੇ, ਘਰ 'ਚ ਹੀ ਹੋਵੇ ਕੋਈ ਉਹਦੀ ਵਾਤ ਹੀ ਨਾ ਪੁੱਛੇ, ਕੋਈ ਜਾਣੇ ਨਾ ਪਹਿਚਾਣੇ ਨਾ ਉਹਨੂੰ, ਉਹਦੀ ਕਦਰ ਹੀ ਕੋਈ ਨਾ ਕਰੇ। ਮਹਾਰਾਜ ਜੀ ਕਹਿੰਦੇ ਉਹ ਮਨੁੱਖ ਇੱਦਾਂ ਫੀਲ ਕਰਦਾ ਹੈ ਜਿਵੇਂ ਹੈ ਸਭ ਕੁਛ, 40 ਯੁੱਗਾਂ ਦੀ ਉਮਰ ਭੋਗ ਲਈ, ਚੰਗਾ ਨਾਂ ਰਖਾ ਲਿਆ, ਪੂਰੀ ਦੁਨੀਆ ਵਿੱਚ ਸੋਭਾ ਹੁੰਦੀ ਹੈ, ਜਿਵੇਂ ਕਹਿੰਦਾ ਦੁਨੀਆ ਦੇ ਲੋਕ ਤਿਵੇਂ ਕਰਦੇ ਨੇ, ਪਰ ਜੇ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਤੇ ਪਾਤਸ਼ਾਹ ਕਹਿੰਦੇ ਇਹਨੂੰ ਐਂ ਜਾਣਿਓ ਵੀ ਜਿਵੇਂ ਨਿਮਾਣੇ ਜਿਹੇ ਬੰਦੇ ਨੂੰ ਕੋਈ ਵੀ ਨਹੀਂ ਜਾਣਦਾ ਹੁੰਦਾ, ਫਿਰ ਉਹਦੀ ਕੋਈ ਬਾਤ ਨਹੀਂ ਪੁੱਛਦਾ। ਸਭ ਕੁਛ ਕੋਲ ਹੈ, ਪਰ ਜੇ ਨਾਮ ਨਾਲ ਨਹੀਂ ਜੁੜਿਆ ਗੁਰਮੁਖੋ, ਫਿਰ ਉਹਦੇ ਪੱਲੇ ਕੱਖ ਵੀ ਨਹੀਂ ਹੈ। ਜਿਵੇਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਥਨ ਕਰਦੇ ਨੇ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੁਣ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨਾ ਜਾਤ ਵਿਚਾਰੇ। ਏਤੇ ਭੇ ਤੋ ਕਹਾਂ ਭੀ ਭੂਪਤ ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਮਸਤੇ ਹੋਏ ਹਾਥੀ ਹੋਣ ਬੰਦੇ ਰਾਜੇ ਦੇ ਕੋਲ, ਰਾਜੇ ਮਹਾਰਾਜੇ ਕੋਲ ਵੱਡੇ ਵੱਡੇ ਹਾਥੀ ਨੇ, ਉਹ ਹਾਥੀਆਂ ਦੀ ਸਜਾਵਟ ਬੜੀ ਕੀਤੀ ਹੈ, ਬੜੇ ਸੋਹਣੇ ਸੋਹਣੇ ਹਾਰ ਪਾਏ ਨੇ, ਬੜੀ ਸੋਹਣੀ ਚਿੱਤਰਕਾਰੀ ਕੀਤੀ ਹੈ ਹਾਥੀਆਂ ਦੇ ਉੱਤੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਅਨੇਕਾਂ ਘੋੜੇ ਉਹਦੇ ਕੋਲ ਨੇ, ਰਾਜੇ ਮਹਾਰਾਜੇ ਦੇ ਕੋਲ ਘੋੜ ਸਵਾਰ ਫੌਜ ਵੀ ਹੈ ਤੇ ਘੋੜੇ ਇੰਨੇ ਤੇਜ਼ ਦੌੜਦੇ ਨੇ ਵੀ ਹਵਾ ਨਾਲ ਗੱਲਾਂ ਕਰਦੇ ਨੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨਾ ਜਾਤ ਵਿਚਾਰੇ। ਵੱਡੇ ਵੱਡੇ ਰਾਜੇ ਮਹਾਰਾਜੇ, ਵੱਡੇ ਵੱਡੇ ਜਰਨੈਲ ਜਿਹੜੇ ਨੇ, ਉਹ ਵੀ ਸਲਾਮਾਂ ਕਰਦੇ ਨੇ, ਉਹ ਵੀ ਨਮਸਕਾਰਾਂ ਕਰਦੇ ਨੇ। ਪਰ ਪਾਤਸ਼ਾਹ ਕਹਿੰਦੇ, ਏਤੇ ਭੇ ਤੋ ਕਹਾਂ ਪੇ ਭੂਪਤ, ਜੇ ਆਹ ਕੁਝ ਹੈ ਤੇ ਫਿਰ ਕੀ ਹੋ ਗਿਆ? ਮਹਾਰਾਜ ਕਹਿੰਦੇ ਨੇ, ਜੇ ਆਹ ਤੇਰੇ ਕੋਲ ਹੈ ਤੇ ਫਿਰ ਕੀ ਹੋ ਗਿਆ? ਏਤੇ ਭੇ ਤੋ ਕਹਾਂ ਪੇ ਭੂਪਤ, ਅੰਤ ਕੋ ਨਾਂਗੇ ਹੀ ਪਾਈ ਪਧਾਰੀ। ਚੇਤਾ ਰੱਖੀਂ, ਜਦੋਂ ਸੰਸਾਰ ਚੋਂ ਜਾਣਾ ਹੈ ਤੇ ਨੰਗੇ ਪੈਰੀ ਤੁਰ ਕੇ ਜਾ, ਨੰਗੇ ਪੈਰੀ ਸਭਨਾਂ ਨੇ ਜਾਣਾ ਹੈ। ਭਾਵੇਂ ਕਰੋੜਾਂ ਦੇ ਮਾਲਕ ਹੋਣ ਤੇ ਭਾਵੇਂ ਕੋਈ ਗਰੀਬ ਹੋਵੇ, ਜੁੱਤੀ ਪਾ ਕੇ ਕੋਈ ਵੀ ਸੰਸਾਰ ਚੋਂ ਨਹੀਂ ਜਾਂਦਾ। ਅੰਤਲਾ ਸਮਾਂ ਜਦੋਂ ਆਉਂਦਾ ਹੈ ਨਾ, ਤੇ ਨੰਗੇ ਪੈਰੀ ਜਾਣਾ ਪੈਂਦਾ ਹੈ। ਪਾਤਸ਼ਾਹ ਕਹਿੰਦੇ, ਖਾਲੀ ਹੱਥ ਹੀ ਆਇਆ ਸੀ, ਖਾਲੀ ਹੱਥ ਜਾਣਾ ਹੈ। ਨਾਲ ਨਿਭਣਾ ਨਾਮ ਨੇ, ਨਾਲ ਨਿਭਣਾ ਸੇਵਾ ਤੇ ਸਿਮਰਨ ਨੇ ਹੈ। ਕੁਝ ਲੈ ਕੇ ਨਹੀਂ ਆਏ ਸੀ ਤੇ ਕੁਝ ਲੈ ਕੇ ਸੰਸਾਰ ਦੇ ਵਿੱਚੋਂ ਨਹੀਂ ਜਾਣਾ। ਤਾਂ ਕਰਕੇ ਪਾਤਸ਼ਾਹ ਕਥਨ ਕਰਦੇ ਨੇ, ਕਰੋੜਾਂ ਬਾਹਾਂ ਹੋਣ, ਜਮਾਂ ਦੀ ਫਾਹੀ ਤੋਂ ਬੰਦਾ ਤਾਂ ਵੀ ਨਹੀਂ ਬਚ ਸਕਦਾ। ਛੂਟਤ ਨਹੀਂ ਕੋਟ ਲੱਖ ਬਾਹੀ, ਕਰੋੜਾਂ ਬਾਹਾਂ ਦੇ ਮਾਲਕ ਹੋਣ ਦੇ ਬਾਵਜੂਦ ਵੀ ਤੈਨੂੰ ਕੋਈ ਨਹੀਂ ਬਚਾ ਸਕਦਾ। ਜੇ ਬਚਣਾ ਤੇ ਮਹਾਰਾਜ ਜੀ ਕਹਿੰਦੇ, ਨਾਮ ਜਪਤ ਤੈ ਪਾਰ ਪਰਾਹੀ। ਜੇ ਪਾਰ ਉਤਾਰਾ ਕਰਨਾ ਚਾਹੁੰਦਾ, ਜੇ ਪਾਰ ਉਤਰਨਾ ਚਾਹੁੰਦਾ ਤੇ ਨਾਮ ਨਾਲ ਆਪਣਾ ਨਾਤਾ ਜੋੜ, ਨਾਮ ਨਾਲ ਸੰਬੰਧ ਜੋੜ, ਨਾਮ ਨਾਲ ਪ੍ਰੀਤ ਪਾ। ਫਿਰ ਪਾਤਸ਼ਾਹ ਕਥਨ ਕਰਦੇ ਨੇ, ਅਨਕ ਬਿਗਨ ਜਹ ਆਏ ਸੰਘਾਰੈ। ਇੱਕ ਗੱਲ ਨੂੰ ਨੋਟ ਕਰਿਓ, ਪਹਿਲੀ ਪੰਕਤੀ 'ਚ ਸਵਾਲ ਹੈ ਤੇ ਦੂਸਰੀ ਪੰਕਤੀ 'ਚ ਜਵਾਬ ਹੈ। ਪਹਿਲਾਂ ਮਹਾਰਾਜ ਜੀ ਸਵਾਲ ਕਰਦੇ ਨੇ ਵੀ ਜੇ ਆਹ ਕੁਝ ਸਾਡੇ ਨਾਲ ਹੋ ਰਿਹਾ ਹੈ, ਜੇ ਆਹ ਪਰੇਸ਼ਾਨੀਆਂ ਸਾਡੀ ਜ਼ਿੰਦਗੀ ਵਿੱਚ ਹੈ ਨਹੀਂ, ਜੇ ਆਹ ਦੁੱਖ ਸਾਡੇ ਘਰ ਦੇ ਵਿੱਚ ਹੈ ਨਹੀਂ, ਮਹਾਰਾਜ ਜੀ ਕਹਿੰਦੇ ਇਹ ਦੁੱਖ ਦਾ ਹੱਲ ਆਹ ਹੈ। ਪਹਿਲੀ ਪੰਕਤੀ 'ਚ ਜਵਾਬ ਹੈ, ਸਵਾਲ ਹੈ, ਦੂਸਰੀ ਪੰਕਤੀ ਵਿੱਚ ਜਵਾਬ ਹੈ। ਐ ਸਮਝੀਏ ਵੀ ਪਹਿਲੀ ਪੰਕਤੀ ਵਿੱਚ ਮਨੁੱਖ ਦੇ ਦੁੱਖ ਨੇ, ਦੂਸਰੀ ਪੰਕਤੀ ਵਿੱਚ ਉਹ ਦੁੱਖਾਂ ਦਾ ਦਾਰੂ ਹੈ, ਉਹਦੀ ਦਵਾ ਹੈ। ਫਿਰ ਪਾਤਸ਼ਾਹ ਕਥਨ ਕਰਦੇ ਨੇ, ਅਨਕ ਬਿਗਨ ਜਹ ਆਏ ਸੰਘਾਰੈ।
ਜਿੱਥੇ ਅਨੇਕਾਂ ਔਕੜਾਂ ਆ ਜਾਣ, ਸਾਰੇ ਦਰਵਾਜ਼ੇ ਬੰਦ ਹੋ ਜਾਣ, ਸਾਰੇ ਸਾਕ ਸੰਬੰਧੀ ਭੈਣ ਭਰਾ ਜਵਾਬ ਦੇ ਦੇਣ, ਜਦੋਂ ਸਭ ਪਾਸੇ ਮੁਸ਼ਕਲਾਂ ਹੀ ਮੁਸ਼ਕਲਾਂ ਹੋਣ, ਤੇ ਪਾਤਸ਼ਾਹ ਕਹਿੰਦੇ ਨੇ, ਹਰ ਕਾ ਨਾਮ ਤਤਕਾਲ ਉਧਾਰੈ। ਜਦੋਂ ਤੂੰ ਸੰਸਾਰ ਤੋਂ ਨਿਰਾਸ਼ ਹੋ ਜਾਵੇਂ ਨਾ, ਭੈਣ ਭਰਾਵਾਂ ਤੋਂ, ਧੀਆਂ ਪੁੱਤਰਾਂ ਤੋਂ ਵੀ ਨਿਰਾਸ਼ ਹੋ ਜਾਵੇਂ, ਤੇ ਪਾਤਸ਼ਾਹ ਕਹਿੰਦੇ ਆਸਰਾ ਨਾਮ ਦਾ ਲਵੀਂ, ਨਾਮ ਤੈਨੂੰ ਨਿਰਾਸ਼ ਨਹੀਂ ਹੋਣ ਦੇਵੇਗਾ। ਪਰਮਾਤਮਾ ਤੇਰੀ ਨਿਰਾਸ਼ਾ ਨੂੰ ਆਸਾਂ ਵਿੱਚ ਬਦਲ ਦੇਵੇਗਾ। ਤੇ ਹਰ ਕਾ ਨਾਮ ਤਤਕਾਲ ਉਧਾਰੈ। ਪਾਤਸ਼ਾਹ ਕਹਿੰਦੇ ਸ਼ੰਕਾ ਹੀ ਨਾ ਕਰੀਂ, ਨਾਮ ਨੇ ਤੇਰੀ ਸਹਾਇਤਾ ਕਰਨੀ ਹੈ। ਅਨੇਕ ਜੋਨ ਜਨਮੈ ਮਰ ਜਾਮ। ਮਨੁੱਖ ਉਸੇ ਪਰਮਾਤਮਾ ਨੂੰ ਭੁਲਾ ਕੇ ਜੰਮਦਾ ਤੇ ਮਰਦਾ, ਮਰਦਾ ਤੇ ਫਿਰ ਜੰਮਦਾ। ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਵਾਹਿਗੁਰੂ ਨੇ ਸਾਨੂੰ ਮਨੁੱਖਾ ਜੀਵਨ ਦਿੱਤਾ ਹੀ ਇਹਦੇ ਵਾਸਤੇ ਸੀ ਵੀ ਸਾਡਾ 84 ਤੋਂ ਖਹਿੜਾ ਛੁੱਟ ਜਾਵੇ। ਪਰ ਮਾਫ ਕਰਨਾ, ਇੱਥੇ ਸੰਸਾਰ ਵਿੱਚ ਮਨੁੱਖ ਆ ਕੇ ਪਰਮਾਤਮਾ ਨੂੰ ਭੁਲਾ ਕੇ ਮਰਨ ਤੋਂ ਬਾਅਦ ਹੀ 84 ਦੀ ਗੱਲ ਤੇ ਬਾਅਦ ਵਿੱਚ, ਜਿਉਂਦਿਆਂ ਜੀ 84 ਭੋਗ ਰਿਹਾ, ਜਿਉਂਦਿਆਂ ਜੀ ਜੂਨਾਂ ਭੋਗ ਰਿਹਾ ਮਨੁੱਖ। ਜਿਹਨੂੰ ਰੱਬ ਚੇਤਾ ਨਹੀਂ, ਉਹ ਬੰਦਾ ਜਿਉਂਦਿਆਂ ਜੀ ਜੂਨਾਂ ਭੁਗਤਦਾ ਹੈ। ਜਿਉਂਦਿਆਂ ਜੀ, ਮਰਨ ਤੋਂ ਬਾਅਦ ਤਾਂ ਭੋਗਣੀਆਂ ਭੋਗਣੀਆਂ ਨੇ ਉਹਨੇ, ਕਿਉਂਕਿ ਭੁੱਲ ਗਿਆ ਨਾ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰਮਾਤਮਾ ਸਾਡੇ ਵਿੱਚ ਹੈ ਜੀ, ਸਾਨੂੰ ਪਰਮਾਤਮਾ ਨੇ ਬਣਾਇਆ ਹੈ। ਪਰ ਜਦੋਂ ਆਪਾਂ ਇਹ ਗੱਲ ਭੁੱਲ ਜਾਂਦੇ ਹਾਂ, ਫਿਰ ਜੂਨਾਂ ਭੋਗਦੇ ਹਾਂ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਗੁਰੂ ਸਾਹਿਬ ਜੀ ਕਹਿੰਦੇ ਵੇਖਣ ਨੂੰ ਬੰਦਾ, ਪਰ ਬਿਨਾਂ ਸਿੰਗ ਤੋਂ ਪਸ਼ੂ ਹੈ, ਬਿਨਾਂ ਸਿੰਗਾਂ ਤੋਂ ਪਸ਼ੂ ਹੈ ਮਨੁੱਖ। ਕਿਉਂਕਿ ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਤੇ ਬੰਦਾ ਸੋਚਦਾ ਹੈ ਜੀ, ਮਨੁੱਖ ਸੋਚਦਾ ਹੈ। ਕਦੋਂ ਸੋਚਦਾ ਹੈ? ਜਦੋਂ ਰੱਬ ਨੂੰ ਭੁੱਲ ਜਾਂਦਾ ਹੈ। ਇਹਨੂੰ ਐ ਹੁੰਦਾ ਵੀ ਮੈਂ ਇੱਦਾਂ ਕਰਾਂਗਾ ਤੇ ਸ਼ਾਇਦ ਇੱਦਾਂ ਹੋ ਜਾਵੇ, ਮੈਂ ਕਿਸੇ ਦਾ ਬੁਰਾ ਕਰਾਂ ਤੇ ਉਹਦਾ ਬੁਰਾ ਹੋ ਜਾਵੇ, ਇਹ ਸੋਚਦਾ ਹੈ। ਇਹ ਕਰਨ ਦਾ ਯਤਨ ਵੀ ਕਰਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ, ਸਭਨੀ ਛਾਲਾਂ ਮਾਰੀਆਂ, ਕਰਤਾ ਕਰੈ ਸੋ ਹੋਈ। ਹੁੰਦਾ ਉਹ ਹੈ ਜੋ ਰੱਬ ਨੂੰ ਮਨਜ਼ੂਰ ਹੈ, ਜੋ ਭਗਵਾਨ ਨੂੰ ਮਨਜ਼ੂਰ ਹੈ। ਇੱਥੇ ਬੜੇ ਜ਼ੋਰ ਲਾਉਣ ਵਾਲੇ ਲਾ ਕੇ ਤੁਰ ਗਏ ਸੰਸਾਰ ਦੇ ਵਿੱਚੋਂ। ਤੇ ਮਾਫ ਕਰਨਾ, ਜ਼ੋਰ ਲਾਉਂਦਾ ਫਿਰ ਉਹੀ ਹੈ ਜਿਹੜਾ ਖੁਦ ਰੱਬ ਬਣਨ ਦਾ ਯਤਨ ਕਰਦਾ ਵੀ ਮੈਂ ਰੱਬ ਹਾਂ, ਵੀ ਮੈਂ ਇੱਦਾਂ ਕਰਾਂਗਾ ਤੇ ਇੱਦਾਂ ਹੋ ਜਾਵੇਗਾ। ਗੁਰੂ ਸਾਹਿਬ ਜੀ ਕਹਿੰਦੇ ਨਹੀਂ ਹੋਣਾ। ਇੱਥੇ ਮਨੁੱਖ ਜ਼ੋਰ ਲਾਉਂਦਾ ਹੀ ਉਹ ਹੈ ਜਿਹੜਾ ਭਗਵਾਨ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਭੁਲਾਉਂਦਾ ਹੈ ਤੇ ਉਹ ਜੂਨਾਂ ਭੁਗਤਦਾ ਜੀ। ਅੱਜ ਮਨੁੱਖ ਆਪਣੇ ਦੁੱਖ ਕਰਕੇ ਦੁਖੀ ਘੱਟ ਹੈ, ਪਰ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਜ਼ਿਆਦਾ ਹੋ ਜਾਂਦਾ ਹੈ।
ਵੀ ਇਹਦੇ ਕੋਲ ਸੁੱਖ ਜ਼ਿਆਦਾ ਕਿਉਂ ਨੇ, ਇਹ ਸੁਖੀ ਕਿਉਂ ਹੈ, ਇਹਦੇ ਪਰਿਵਾਰ ਦੇ ਜੀ ਕਹਿਣੇ ਵਿੱਚ ਕਿਉਂ ਨਹੀਂ, ਇਹਨੇ ਘਰ ਵਧੀਆ ਕਿਵੇਂ ਪਾ ਲਿਆ, ਇਹ ਚੰਗਾ ਕਿਵੇਂ ਖਾਂਦਾ ਪਿਆ। ਆਪਣੇ ਸੁੱਖਾਂ ਤੋਂ ਸੁਖੀ ਨਹੀਂ, ਕਿਸੇ ਨੂੰ ਸੁਖੀ ਵੇਖ ਕੇ ਦੁਖੀ ਜ਼ਿਆਦਾ ਹੁੰਦਾ ਤੇ ਫਿਰ ਯਤਨ ਕਰਦਾ ਵੀ ਇਹ ਦੁਖੀ ਹੋ ਜਾਵੇ, ਕੋਈ ਮੈਂ ਐਵੇਂ ਦਾ ਕੰਮ ਕਰਾਂ ਵੀ ਇਹਦਾ ਕੰਮ ਵਿਗੜ ਜਾਵੇ। ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਬੰਦਾ ਰੱਬ ਨਾਲ ਜੁੜਿਆ ਨਾ, ਜਿਹੜਾ ਬੰਦਾ ਬਾਣੀ ਨਾਲ ਜੁੜਿਆ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਹੜਾ ਪਰਮਾਤਮਾ ਨੂੰ ਅੰਗ ਸੰਗ ਕਰਕੇ ਜਾਣਦਾ ਹੈ। ਤੇ ਜਿਹੜਾ ਮਨੁੱਖ ਇੱਥੇ ਰੱਬ ਬਣਨ ਦਾ ਯਤਨ ਕਰਦਾ ਹੈ, ਉਹਦੇ ਬਾਬਤ ਮਹਾਰਾਜ ਨੇ ਕਹਿਤਾ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਹੰਕਾਰੀਆਂ ਵੱਲ, ਨਿੰਦਕਾਂ ਵੱਲ ਪਰਮਾਤਮਾ ਦੀ ਸਦਾ ਹੀ ਪਿੱਠ ਹੈ ਜੀ। ਤੇ ਜਿਹਦੇ ਪੱਲੇ ਨਾਮ ਧਨ ਹੈ, ਵਾਹਿਗੁਰੂ ਨੇ ਆਪਣੇ ਚਰਨਾਂ ਨਾਲ ਜੋੜੇ ਉਸੇ ਨੂੰ ਹੈ। ਪਾਤਸ਼ਾਹ ਫਰਮਾਉਂਦੇ ਨੇ, ਅਨਕ ਜੋਨ ਜਨਮੈ ਮਰ ਜਾਮ। ਮਰ ਮਰ ਜੰਮਣਾ ਹੈ ਤੇ ਜੰਮ ਜੰਮ ਕੇ ਮਰਨਾ ਹੈ। ਜੇ ਬਚਣਾ ਚਾਹੁੰਦੇ ਹੋ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਨਾਮ ਜਪਤ ਪਾਵੈ ਬਿਸ਼ਰਾਮ। ਜੇ ਇਹ ਚੀਜ਼ ਤੋਂ ਖਹਿੜਾ ਛਡਾਉਣਾ ਹੈ ਤੇ ਨਾਮ ਨਾਲ ਸਾਂਝ ਪਾਓ, ਨਾਮ ਨੂੰ ਜਪੋ, ਜਿੰਨਾ ਕੀਤਾ ਜਾਂਦਾ ਹੈ ਨਾਮ ਧਨ ਇਕੱਠਾ ਕਰੋ। ਹਉ ਮੈਲਾ ਮਲ ਕਬਹੂ ਨਾ ਧੋਵੈ। ਹੁਣ ਇੱਥੇ ਮਨੁੱਖ ਅੰਦਰੋਂ ਮੈਲਾ ਹੈ, ਹਉਮੈ ਦੀ ਮੈਲ ਨੂੰ ਧੋਣ ਦਾ ਯਤਨ ਨਹੀਂ ਜੇ ਕਰਦਾ। ਬਾਹਰੋਂ ਪਿੰਡਾ ਧੋ ਲਿਆ, ਬਾਹਰੋਂ ਤੀਰਥਾਂ ਤੇ ਇਸ਼ਨਾਨ ਕਰ ਲਿਆ, ਬਾਹਰ ਦੇ ਮਲ ਮਲ ਕੇ ਤਨ ਨੂੰ ਧੋਨੇ ਆ, ਪਰ ਮਨ ਧੋਣ ਦਾ ਯਤਨ ਨਹੀਂ ਜੇ ਕੀਤਾ। ਇਹੀ ਕਾਰਨ ਹੈ ਵੀ ਮਨ ਚੋਂ ਭੈੜੇ ਵਿਚਾਰ ਜਾਂਦੇ ਨਹੀਂ, ਮਨ ਚੋਂ ਭੈੜੀ ਸੋਚ ਜਾਂਦੀ ਨਹੀਂ। ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਨਾ, ਪਾਤਸ਼ਾਹ ਕਹਿੰਦੇ ਹੱਥ ਪੈਰ ਮੈਲੇ ਹੋ ਗਏ, ਧੋਇਆ ਪਾਣੀ ਨਾਲ ਸਾਫ਼ ਹੋ ਜਾਂਦੇ ਨੇ, ਕੱਪੜਾ ਮੈਲਾ ਹੋ ਗਿਆ, ਸਾਬਣ ਨਾਲ ਧੋਇਆ ਸਾਫ਼ ਹੋ ਗਿਆ। ਇਹ ਮਨੁੱਖ ਇਹ ਭੁੱਲ ਗਿਆ ਵੀ ਮਨ ਸਾਫ਼ ਕਿਵੇਂ ਕਰਨਾ ਹੈ। ਮਨ ਤਨ ਧੋਇਆ ਸਾਫ਼ ਨਹੀਂ ਜੀ ਹੁੰਦਾ। ਤਨ ਧੋਤੈ ਮਨ ਹੱਛਾ ਨਾ ਹੋਏ। ਕੱਲਾ ਤਨ ਸਾਫ਼ ਕਰਨ ਦੇ ਨਾਲ ਮਨ ਸਾਫ਼ ਨਹੀਂ ਹੁੰਦਾ। ਜੇ ਮਨ ਸਾਫ਼ ਕਰਨਾ ਤੇ ਪਾਤਸ਼ਾਹ ਕਹਿੰਦੇ, ਉਹ ਧੋਪੈ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਨਾਮ ਦੀ ਸਾਬਣ ਲੈ ਗੁਰੂ ਤੋਂ ਆ ਕੇ, ਜਿੰਨਾ ਨਾਮ ਜਪੇਗਾ ਓਨਾ ਮਨ ਸਾਫ਼ ਹੋਵੇਗਾ। ਇਹ ਵੀ ਸੱਚਾਈ ਹੈ ਵੀ ਬਰਤਨ ਜਾਂ ਕੱਪੜਾ ਜਿੰਨਾ ਜ਼ਿਆਦਾ ਮੈਲਾ ਹੁੰਦਾ ਹੈ, ਉਹਦੇ ਉੱਪਰ ਉਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਤੇ ਆਪਣੇ ਮਨਾਂ ਦਾ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਮੇਰਾ ਮਨ ਕਿਵੇਂ ਦਾ, ਮੇਰਾ ਜੀਵਨ ਕਿਵੇਂ ਦਾ, ਮੇਰੀ ਸੋਚ ਕਿਵੇਂ ਦੀ, ਮੇਰੇ ਵਿਚਾਰ ਕਿਵੇਂ ਦੇ ਨੇ। ਜਿੰਨੀ ਜ਼ਿਆਦਾ ਮੈਲ ਮਨ ਨੂੰ ਲੱਗੀ ਹੋਈ ਹੈ, ਉਨੀ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ। ਅਗਾਂਹ ਪਾਤਸ਼ਾਹ ਜੀ ਫਰਮਾਉਂਦੇ ਨੇ, ਹਉ ਮੈਲਾ ਮਲ ਕਬਹੂ ਨਾ ਧੋਵੈ। ਇਹ ਮਨੁੱਖ ਆਪਣੇ ਅੰਦਰ ਦੀ ਮੈਲ ਧੋਣ ਦਾ ਯਤਨ ਨਹੀਂ ਜੇ ਕਰਦਾ। ਪਾਤਸ਼ਾਹ ਕਹਿੰਦੇ ਜੇ ਧੋਣੀ ਹੈ ਤੇ ਰਾਹ ਵਿਖਾ ਦੇਣੀ ਆ, ਹਰ ਕਾ ਨਾਮ ਕੋਟ ਪਾਪ ਖੋਵੈ। ਹਰੀ ਵਾਹਿਗੁਰੂ ਦੇ ਨਾਮ ਨਾਲ ਜੁੜਿਆਂ ਕਰੋੜਾਂ ਪਾਪ ਜਿਹੜੇ ਨੇ, ਕਰੋੜਾਂ ਪਾਪਾਂ ਦੀ ਮੈਲ ਜਿਹੜੀ ਆ ਨਾ, ਉਹ ਵੀ ਮਨ ਤੋਂ ਲਹਿ ਜਾਂਦੀ ਹੈ। ਐਸਾ ਨਾਮ ਜਪੋ ਮਨ ਮੇਰੇ, ਹੇ ਮਨਾ, ਇਹੋ ਜਿਹਾ ਨਾਮ ਜਪ ਜਿਹੜਾ ਤੈਨੂੰ ਗੁਰੂ ਦੱਸ ਰਿਹਾ ਹੈ, ਜਿਹੜਾ ਗੁਰੂ ਜਪਾ ਰਿਹਾ। ਐਸਾ ਨਾਮ ਜਪੋ ਮਨ ਮੇਰੇ, ਨਾਨਕ ਪਾਈਐ। ਐਸਾ ਨਾਮ ਜਪੋ ਮਨ ਰੰਗ, ਆਤਮ ਰੰਗ ਰੰਗ ਕਰਕੇ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਹੈ, ਮਨ ਰੰਗ ਕੇ ਵਾਹਿਗੁਰੂ ਦੇ ਨਾਮ ਨੂੰ ਜਪਣਾ ਹੈ। ਨਾਨਕ ਪਾਈਐ ਸਾਧ ਕੈ ਸੰਗ। ਹੁਣ ਨਾਮ ਜਪਣ ਦੀ ਵਿਧੀ ਵੀ ਮਹਾਰਾਜ ਨੇ ਦੱਸਤੀ ਵੀ ਨਾਮ ਜਪਣਾ ਹੈ ਤੇ ਸੰਗਤ ਵਿੱਚ ਆਇਆ।